ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਬਿਲਕੁਲ ਦੋਸਤੋ, ਅੱਜ ਇਸ ਘਰ ਤੋਂ ਆਪਾਂ ਤੁਹਾਨੂੰ ਨਗ ਦੀ, ਜੇਕਰ ਨਗਾਂ ਦੀ ਗੱਲ ਕਰ ਲਈਏ ਤਾਂ ਦੋਸਤੋ ਦੋ ਮੱਝਾਂ ਤੇ ਇੱਕ ਝੋਟੀ ਜਿਹੜੀ ਦੋਸਤੋ, ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ, ਦੋ ਵਹਿੜਾਂ ਦੋਸਤੋ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਤੇ ਇੱਕ ਔਸਰ ਝੋਟੀ ਬੂਰੀ ਨੀਲੀ ਦੀ ਜਿਹੜੀ ਆ ਦੋਸਤੋ ਲਾਸਟ ਦੇ ਵਿੱਚ ਦਿਖਾ ਦਾਂਗੇ। ਇੱਕ ਮਾਲੀ ਆ ਜਿਹੜਾ ਦੋਸਤੋ ਬਿਲਕੁਲ ਕੱਟਾ, ਠੀਕ ਹੈ ਜੀ, ਬਾਬਰ ਬਿਲਕੁਲ ਸਾਹਣ ਦਾ ਬੱਚਾ ਜਿਹੜਾ ਦੋਸਤੋ ਇਹ ਵੀ ਵਿਕਾਊ ਆ। ਟੇਢੇ ਕੱਟ ਦੇ ਵਿੱਚ ਕੱਟਾ ਵਿਕਾਊ ਆ ਦੋਸਤੋ। ਬਹੁਤ ਸ਼ੌਕੀਨ ਵੀਰ ਜਿਹੜੇ ਆ ਦੋਸਤੋ ਕਾਫੀ ਚਿਰਾਂ ਤੋਂ ਡਿਮਾਂਡ ਕਰਦੇ ਰਹਿੰਦੇ ਆ। ਤੁਸੀਂ ਇਹ ਕੱਟਾ ਵੀ ਖਰੀਦ ਸਕਦੇ ਜੇ ਵੀਰ ਹਰਵੇਲ ਦੇ ਫਾਰਮ ਤੇ ਆ। ਤੇ ਪਸ਼ੂ ਜਿਹੜੇ ਆਲਮੋਸਟ ਦੋਸਤੋ ਘੱਟੋ ਘੱਟ ਵੀ ਤੁਹਾਨੂੰ ਪੰਜ ਛੇ ਨਗ ਦਿਖਾ ਦਾਂਗੇ ਵਿੱਚੇ ਜਿਹੜਾ ਬਿਲਕੁਲ ਛੋਟਾ ਬੱਚਾ ਪਾ ਕੇ, ਠੀਕ ਆ। ਬਾਈ ਹਰਵੇਲ ਦੇ ਨਾਲ ਗੱਲਬਾਤ ਕਰਦੇ ਆ, ਪੂਰੀ ਇਨਫੋਰਮੇਸ਼ਨ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਦੋਸਤੋ ਤੁਹਾਡੇ ਨਾਲ ਹਰ ਵਾਰ ਸਾਂਝੀ ਕਰੀਦੀ ਆ। ਆਓ ਕਰਦੇ ਆ ਗੱਲਬਾਤ। ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਹਰਵੇਲ ਬਾਈ।
ਵਧੀਆ, ਕਿਰਪਾ।
ਹਰੀਕੇ ਪੱਤਣ ਆਪਾਂ ਨੂੰ ਕਿੰਨੀ ਕੁ ਕਿਲੋਮੀਟਰ ਹੈਗੀ ਦੂਰੀ?
ਸੰਧੂ ਸਾਹਿਬ ਕਰੀਬ ਨੌ ਤੋਂ ਦਸ ਕਿਲੋਮੀਟਰ, ਪੱਟੀ ਸ਼ਹਿਰ ਵੀ ਕਰੀਬ ਅੱਠ ਨੌ ਕਿਲੋਮੀਟਰ।
ਹਾਂਜੀ ਹਾਂਜੀ
ਤਾਂ ਬਾਕੀ ਜਿਵੇਂ ਵੱਡੇ ਪੁਲ ਤੋਂ, ਨਵੇਂ ਪੁਲ ਤੋਂ ਵੀ ਆਪਾਂ ਆ ਸਕਦੇ ਹਾਂ, ਜਿਹੜਾ ਫਿਰੋਜ਼ਪੁਰ ਵਾਲਾ ਰੋਡ ਆ ਉਹ ਤੋਂ ਕਰੀਬ ਦੋ ਕਿਲੋਮੀਟਰ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ
ਹਰਵੇਲ ਬਾਈ, ਅੱਜ ਪਸ਼ੂ ਜਿੱਦਾਂ ਕਿ ਆਪਾਂ ਪੰਜ ਵੱਡੇ ਨਗ ਦਿਖਾ ਦੇਣੇ ਆ।
ਸੰਧੂ ਸਾਹਿਬ, ਜਿਹਦੇ ਵਿੱਚ ਦੋ ਮੱਝਾਂ ਨੀਲੀ ਦੀਆਂ ਸੂਈਆਂ, ਦੋ ਗਾਵਾਂ ਨੇ, ਇੱਕ ਗੱਭਣ ਆ, ਇੱਕ ਬੂਰੀ ਔਂਸਰ ਝੋਟੀ ਆ ਤੇ ਇੱਕ ਬਾਬਰ ਦਾ ਬੱਚਾ ਜਿਹੜਾ ਇਹ ਕੱਟਾ ਵਾ।
ਆ ਹਾਂਜੀ, ਇਹ ਕੱਟਾ ਆ ਗਿਆ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ। ਬਾਕੀ ਸਾਰੇ ਆਪਾਂ ਦਿਖਾਵਾਂਗੇ।
ਸੋ ਬਾਕੀ ਦੋਸਤੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਪਸ਼ੂਆਂ ਦੇ ਸੰਬੰਧਿਤ ਤੁਹਾਨੂੰ ਜਿਹੜੀ ਮਿਲ ਸਕੇ। ਹਰਵੇਲ ਬਾਈ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਇਸ ਝੋਟੀ ਤੋਂ।
ਇਹ ਸੰਧੂ ਸਾਹਿਬ ਬਿਲਕੁਲ ਨੀਲੀ ਦੀ ਝੋਟੀ ਆ।
ਹਾਂਜੀ
ਕਰੀਬ ਸੂਈ ਨੂੰ ਅੱਜ ਕੋਈ ਅੱਠ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ
ਪਿੱਛੇ ਫੀਮੇਲ ਕਾਫ ਕੱਟੀ ਆ, ਉਹ ਜਿਹੜੀ ਸਾਹਮਣੇ ਤੁਸੀਂ ਦਿਖਾ ਸਕਦੇ ਜੋ।
ਅੱਛਾ ਜੀ, ਇਹ ਫੀਮੇਲ ਕਾਫ ਆ ਗਈ ਹੈ ਇਹਦੇ ਥੱਲੇ।
ਹਾਂਜੀ, ਇਹਦੇ ਥੱਲੇ ਕੱਟੀ ਆ ਗਈ ਹੈ ਜੀ।
ਹਾਂ ਲਓ ਲਓ ਜੀ, ਇਹ ਮਗਰ ਬੱਚਾ ਜਿਹੜਾ ਫੀਮੇਲ ਕਾਫ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਸੂਆ ਪਹਿਲਾ।
ਬਾਕੀ ਸੰਧੂ ਸਾਹਿਬ ਬਹੁਤ ਸੀਲ ਸਲਾਗਾ, ਠੰਡੀ ਆ, ਬਾਕੀ ਕੋਈ ਲੱਤ ਛੱਡ ਨਹੀਂ।
ਆਹ ਲਓ ਜੀ, ਹਾਂ,
ਕਰੀਬ ਇਹਦੇ ਥੱਲੇ ਜਿਹੜਾ ਦੁੱਧ ਹੈ ਇਸ ਟਾਈਮ ਅੱਠ ਲੀਟਰ ਆ।
ਅੱਠ ਕੁ ਕਿਲੋ ਦੁੱਧ, ਅੱਠਾਂ ਸੱਤਾਂ ਦਿਨਾਂ ਦੀ ਸੂਈ ਹੈ ਜੀ।
ਹਾਂਜੀ ਬਿਲਕੁਲ ਜੀ। ਤੇ ਬਾਕੀ ਚੋਣ ਬਹੁਤ ਵਧੀਆ, ਜਿਹੜੇ ਵੀਰ ਭਰਾ ਨੇ ਗਰੰਟੀ ਦੇ ਵੀ ਮੰਗਾਉਣੀ ਹੋਵੇ ਤੇ ਆਪਾਂ ਆਪਣੀ ਤਸੱਲੀ ਤੇ ਭੇਜ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਬਿਲਕੁਲ ਦੋਸਤੋ, ਲਵੀ ਜੀ ਤੇ ਕਹਿ ਲਈਏ ਨਾ ਆਪਾਂ ਬਿਲਕੁਲ ਨਵੀਂ ਝੋਟੀ ਆ, ਅੱਠ ਕੁ ਦਿਨਾਂ ਦਾ ਸੂਆ, ਪਹਿਲਣ ਝੋਟੀ ਜਿਹੜੀ ਦੋਸਤੋ ਇਹ ਸੂਈ ਆ, ਠੀਕ ਆ। ਹਾਈਟ ਕੱਦ ਪੂਰਾ ਹੈਗਾ ਜਿੱਦਾਂ ਕਿ ਨਾਰਮਲੀ ਤੁਸੀਂ ਆ ਦੇਖ ਰਹੇ ਜੇ, ਠੀਕ ਆ ਜੀ। ਹਾਈਟ ਵੈਸੇ ਕੋਈ ਵੀਰ ਮੀਡੀਅਮ ਅਕਾਊਂਟ ਕਰ ਸਕਦਾ, niliravi ਤੇ ਚਾਹੇ ਨੀਲੀ ਦੇ ਪਸ਼ੂ ਆਪਾਂ ਨਾਰਮਲੀ ਦੇਖਦੇ ਆ ਇਸ ਹਾਈਟ ਦੇ ਵਿੱਚ ਹੀ ਜ਼ਿਆਦਾ ਪਾਏ ਜਾਂਦੇ ਆ, ਠੀਕ ਆ।
ਬਾਕੀ ਸੰਧੂ ਸਾਹਿਬ ਕੂਲੀ ਆ ਝੋਟੀ, ਸਿੰਗੀ ਸੁੰਗੀ ਬਹੁਤ ਸੋਹਣੀ, ਬਿਲਕੁਲ ਕੋਕੇ ਜੜੇ ਪਏ ਆ, ਤਾਂ ਸ਼ੋਅ ਪੀਸ ਕੁਆਲਿਟੀ ਆ।
ਹਾਂ ਬਿਲਕੁਲ ਜੀ, ਆਹ ਦੇਖੋ ਜੀ, ਠੀਕ ਹੈ ਜੀ। ਬੱਗੀ ਮੁੱਛ, ਅੱਖ ਬਿੱਲੀ ਮਨਕਣੀ, ਮੱਥਾ ਬੱਲਾ। ਬਾਕੀ ਦੋਸਤੋ ਪੈਰਾਂ ਤੇ ਮਾਰਕਿੰਗ ਜਿਹੜੀ ਆ ਕੁਝ ਕੁਝ ਜਿਹੜੀ ਦੋਸਤੋ ਜਾਇਜ਼ ਜਵਾਬ ਜਿਹੜੇ ਹੈਗੇ ਆ ਮਾੜੇ ਮਾੜੇ ਤੁਹਾਨੂੰ ਕਿਤੇ ਨਾ ਕਿਤੇ ਚੌਂ ਪੈਰਾਂ ਦੇ ਮਿਲ ਜਾਣਗੇ, ਠੀਕ ਆ।
ਬਿਲਕੁਲ ਹਵਾਨੇ ਤੇ ਵੀ ਡੱਬ ਹੈਗਾ ਥੋੜਾ। ਚੰਗੇ ਨੀਲੀ ਦੇ ਬੱਚੇ ਆਪਾਂ ਇਹਦੇ ਚੋਂ ਯਾਨੀ ਕਿ ਅੱਗੇ ਲੈ ਸਕਦੇ ਹਾਂ।
ਹਵਾਨੇ ਤੇ ਡੱਬ, ਸੋ ਠੀਕ ਹੈ ਜੀ। ਬਾਕੀ ਆਹ ਹਵਾਨੇ ਦੀ ਬਣਤਰ ਵੇਖੋ ਜੀ, ਠੀਕ ਆ। ਅੱਠ ਕਿਲੋ ਦੁੱਧ ਬਿਲਕੁਲ ਮੌਜੂਦ ਅੱਜ ਅੱਠਾਂ ਦਿਨਾਂ ਦੇ ਦੌਰਾਨ, ਠੀਕ ਹੈ ਜੀ। ਅੱਠ ਕੁ ਦਿਨਾਂ ਦਾ ਜਿਹੜਾ ਸੂਆ, ਅੱਠ ਹੀ ਕਿਲੋ ਦੁੱਧ, ਠੀਕ ਆ। ਤੇ ਅਡਰ ਕੁਆਲਿਟੀ ਆ ਦੇਖੋ ਜੀ।
ਬਾਕੀ ਸੰਧੂ ਸਾਹਿਬ ਦਸ ਕੁ ਲੀਟਰ ਦੀ ਚਵਾਈ ਕਰਾ ਜੂਗੀ ਤੇ ਚੰਗੀ ਸਾਂਭ ਸੰਭਾਲ ਤੇ।
ਹੂੰ ਹੂੰ ਠੀਕ ਹੈ ਜੀ। ਸੋ ਨਾਰਮਲੀ ਦੋਸਤੋ ਪਹਿਲਣ ਝੋਟੀ ਆ, ਸਿੰਗੀ ਸੁੰਗੀ ਕਾਫੀ ਸੋਹਣੀ ਆ। ਦੁੱਧ ਤਕਰੀਬਨ ਆਪਾਂ ਹਰ ਵਾਰ ਕਹਿੰਦੇ ਦੋਸਤੋ ਪਹਿਲਣ ਝੋਟੀ ਆ, ਕੋਈ ਅੱਠ ਤੋਂ ਬਾਹਰ ਦਸ, ਨੌ ਦਸ ਦੇ ਦਰਮਿਆਨ ਜਿਹੜੀ ਚੱਲਦੀ ਰਹੂਗੀ ਚੰਗੀ ਸੇਵਾ ਤੇ, ਠੀਕ ਆ। ਤੇ ਬਿਲਕੁਲ ਵਾਧੇ ਬੰਦੀ ਆ ਵੀ ਦੋਸਤੋ, ਕੋਈ ਦੋ ਚਾਰ ਸੂਬੇ ਤੁਸੀਂ ਪਸ਼ੂ ਨੂੰ ਘਰੇ ਟਿਕਾ ਸਕਦੇ ਜੀ।
ਬਾਕੀ ਥੋੜਾ ਜਿਹਾ ਆਪਾਂ ਬੱਚਾ ਛੱਡ ਕੇ ਧਾਰਾਂ ਮਰਵਾ ਦਿੰਦੇ ਆ।
ਹਾਂ ਲਿਆਓ ਜੀ। ਆਹ ਬੱਚਾ ਮਗਰ ਫੀਮੇਲ ਕਾਫ ਮਗਰ ਕੱਟੀ ਹੈ ਜੀ, ਠੀਕ ਹੈ।
ਹਵਾਨਾ ਬਹੁਤ ਵਧੀਆ ਸੰਧੂ ਸਾਹਿਬ, ਪੀੜੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਦੇ ਜਿਹੜੇ ਥਾਣਾ, ਚੰਗੀ ਸੀਲ ਸਾਊ ਆ ਸੰਧੂ ਸਾਹਿਬ,
ਲਓ ਜੀ, ਆਹ ਦੇਖੋ ਜੀ, ਠੀਕ ਹੈ। ਤੇ ਕੁਝ ਧਾਰਾਂ ਦੋਸਤੋ ਦੋ ਦੋ ਚਾਰ ਚਾਰ ਪੰਜ ਪੰਜ ਦਸ ਦਸ ਧਾਰਾਂ ਮਾਰ ਕੇ ਜਿਹੜੀਆਂ ਚੌਂ ਥਣਾਂ ਦੀ ਆਪਾਂ ਤਸੱਲੀ ਨਾਲ ਤੁਹਾਨੂੰ ਚੈੱਕ ਪਾਸ ਕਰਾ ਦਿੰਦੇ। ਅੱਗੇ ਕਿਸੇ ਵੀਰ ਦੀ ਆਪਦੀ ਨਰਖ ਪਰਖਾ ਤਸੱਲੀ ਜਿਹੜੀ ਆ
ਕਿਉਂਕਿ ਸੰਧੂ ਸਾਹਿਬ ਪਹਿਲਣ ਹੋਣ ਦੇ ਬਾਵਜੂਦ ਵੀ ਸੀਲ ਸਾਊ ਪੂਰੀ।
ਜੀ।
ਤੇ ਇੱਕ ਯਾਨੀ ਕਿ ਆਪਾਂ ਘਰ ਦੇ ਵਿੱਚ ਕਹਿ ਸਕਦੇ ਆ ਚੰਗਾ ਹੀਰਾ ਕਹਿ ਸਕਦੇ, ਜਿਵੇਂ ਬੰਨਣਾ ਜਾ ਕੇ ਕੋਈ ਆ ਕੇ ਇਹ ਨਹੀਂ ਇਹ ਨਹੀਂ ਕਹੂਗਾ ਕਿ ਕਿਸੇ ਗੱਲੋਂ ਮਾੜੀ ਆ।
ਹੂੰ ਨਹੀਂ ਸੁਥਰੀ ਆ ਝੋਟੀ, ਸਾਫ ਸੁਥਰੀ ਬਹੁਤ। ਹੂੰ ਲਓ ਵੀ ਦੋਸਤੋ, ਠੀਕ ਆ।
ਇਹ ਸੰਧੂ ਸਾਹਿਬ ਕਰੀਬ ਮੇਰੇ ਹਿਸਾਬ ਨਾਲ ਡੇਢ ਦੋ ਦਾ ਟਾਈਮ ਆ, ਫਿਰ ਵੀ ਇਹਨੂੰ ਕੋਈ ਪਰਵਾਹ ਨਹੀਂ, ਭਾਵੇਂ ਦਿਨ 'ਚ ਇਹਨੂੰ ਚਾਰ ਵਾਰੀ ਚੁਆਈ ਕਰ ਲਓ ਇਹਦੀ।
ਲਓ ਵੀ ਦੋਸਤੋ, ਠੀਕ ਆ। ਇਸੇ ਤਰ੍ਹਾਂ ਜਿਹੜਾ ਦੋਸਤੋ ਬੱਚਾ ਪਵਾ ਕੇ ਜ਼ਰੂਰ ਤੁਸੀਂ ਚੈੱਕ ਕਰਿਆ ਕਰੋ। ਬੱਚਾ ਲੈਂਦਾ ਪਸ਼ੂ ਪਹਿਲਣ ਝੋਟੀਆਂ ਦੇ ਵਿੱਚ ਸੌ ਆਉਂਦੀ ਆ, ਪਰ ਜਿੱਦਾਂ ਵੇਖੋ ਹੁਣ ਟਾਈਮਿੰਗ ਆਪਾਂ ਤੁਹਾਨੂੰ ਨੋਟ ਕਰਾਈ ਆ, ਬੇਸ਼ੱਕ ਦੁਪਹਿਰੇ ਆਪਾਂ ਜਿਹੜੀ ਇਹ ਕਵਰੇਜ ਕਰਦੇ ਆ, ਜਦੋਂ ਮਰਜ਼ੀ ਤੁਸੀਂ ਬੱਚਾ ਛੱਡ ਕੇ ਤਸੱਲੀ ਨਾਲ ਚਵਾਈ ਕਰ ਸਕਦੇ ਜੇ, ਠੀਕ ਆ। ਤੇ ਆਹ ਦੇਖੋ ਜੀ,
ਆ ਚੈੱਕ ਕਰੋ ਜੀ,
ਆਹ ਦੇਖੋ ਜੀ,
ਬਿਲਕੁਲ ਬਹੁਤ ਵਧੀਆ ਥਾਣਾ। ਅਗਲੇ ਥਾਣਾ ਨੂੰ ਕਿਲੇ ਬੱਚਾ ਬਣੀ। ਹਾਂ ਦੇਖੋ, ਠੀਕ ਹੈ ਜੀ,
ਠੀਕ ਹੈ ਜੀ। ਆਹ ਮਗਰਲੇ ਥਣ ਦੇਖੋ ਜੀ, ਠੀਕ ਹੈ ਜੀ। ਚਵਾ ਭਰਾ ਜਿਹੜਾ ਬਿਲਕੁਲ ਤੁਸੀਂ ਆ ਵੇਖੋ, ਠੀਕ ਹੈ ਜੀ।
ਕੋਈ ਪੂਰ ਛੱਟਾ ਨਹੀਂ, ਬਹੁਤ ਵਧੀਆ।
ਆਹ ਦੇਖੋ,
ਪਿੱਛੋਂ ਵੀ ਕਵਰ ਕਰ ਦਿਓ ਥੋੜਾ।
ਲਓ ਜੀ। ਹਰਵੇਲ ਬਾਈ ਮੁੱਲ ਕੀ ਕਰਦੇ ਹੁੰਦਾ?
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਵਾ ਚੌਂਹਠ ਹਜ਼ਾਰ ਰੁਪਇਆ, ਉਹ ਚੋਂ ਮਾਨ ਤਾਨ ਕਰਾਂਗੇ ਆਪਾਂ।
ਚੌਂਹਠ ਚ, ਠੀਕ ਹੈ ਜੀ।
ਬਿਲਕੁਲ ਜੀ, ਚੰਗੀ ਸੀਲ ਸਾਊ ਤੇ ਸੋਹਣੀ ਝੋਟੀ ਆ।
ਲਓ ਵੀ ਦੋਸਤੋ, ਚੌਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਅਗਲੀ ਮੱਝ ਦਿਖਾਈਏ ਵੀਰ ਹਰਵੇਲ, ਇਹਦੀ ਕੀ ਡਿਟੇਲ?
ਇਹ ਸੰਧੂ ਸਾਹਿਬ ਤੀਜਾ ਮੰਨ ਸਕਦੇ, ਚੌਥਾ ਮੰਨ ਸਕਦੇ ਆ।
ਹਾਂਜੀ,
ਪਿੱਛੇ ਅਲਬਖਸ਼ ਦੀ ਕੱਟੀ ਆ, ਬਿਲਕੁਲ ਜਿਹੜੇ ਨੀਲੀ ਦੇ ਯਾਨੀ ਕਿ ਨਿਸ਼ਾਨੀਆਂ ਕਵਰ ਕਰਦੀ ਹੈ ਪੂਰੀਆਂ।
ਅੱਛਾ ਜੀ, ਠੀਕ ਹੈ ਜੀ।
ਤੇ ਪਿੱਛੇ ਬੱਚਾ ਜਿਹੜਾ ਗੁਰੂ ਕੱਟੀ ਲਿਆਈ ਆਈ ਮੜਿਆ।
ਸੋ ਮੱਝ ਦੋਸਤੋ ਕੋਈ ਵੀਰ ਤੀਜਾ ਸੂਆ ਕੋਈ ਚੌਥਾ ਮੰਨ ਲੈ। ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ ਇਹਨੂੰ ਕਰੀਬ ਤਿੰਨ ਤੋਂ ਚਾਰ ਦਿਨ
ਤਿੰਨ ਤੋਂ ਚਾਰ ਦਿਨ ਦੋਸਤੋ ਸਮਾਂ। ਤੇ ਮਗਰ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਅਲਬਖਸ਼ ਦੀ, ਵੀਰ ਦੱਸ ਰਿਹਾ ਵੀ ਅਲਬਖਸ਼ ਦੀ ਮਗਰ ਕੱਟੀ ਆ ਟੇਢੇ ਕੱਟ ਦੇ ਵਿੱਚ।
ਆਈ ਉਰੇ ਨਹੀਂ ਆ ਜਿਹੜਾ ਬੱਚਾ
ਆਹ ਦੇਖੋ ਜੀ, ਆਹ ਦੇਖੋ,
ਲੈ ਆਓ।
ਆਹ ਦੇਖੋ,
ਪੂਰੀ ਸੀਲ ਸਾਊ ਆ।
ਆਹ ਦੇਖੋ ਜੀ, ਹਵਾਨਾ ਕਾਫੀ ਸੋਹਣਾ ਦੋਸਤੋ, ਠੀਕ ਆ। ਹਵਾਨਾ ਬਿਲਕੁਲ ਨਿੱਗਰ ਲੇਵੇ ਦੀ ਆ, ਠੀਕ ਆ ਜੀ।
ਮੈਂ ਕਿਸਮ ਦਾ ਬਿਲਕੁਲ ਨਾੜੂ ਨਾਲ ਆ ਬੱਚੇ ਦੇ, ਬਿਲਕੁਲ ਨਾੜੂ ਨਾਲ ਆ ਬੱਚੇ ਦੇ, ਬਿਲਕੁਲ ਗਿੱਲਾ ਨਾੜੂ ਆ।
ਕੋਈ ਢਲਕਵਾਂ ਹਵਾਨਾ ਲੇਵਾ ਨਹੀਂਗਾ, ਬਿਲਕੁਲ ਨਿੱਗਰ ਲੇਵਾ, ਠੀਕ ਆ। ਆਹ ਵੇਖੋ ਜੀ, ਬੱਚੇ ਦੇ ਨਾਲ ਨਾੜੂ ਦੇਖੋ, ਠੀਕ ਆ। ਆਹ ਬੱਚੇ ਦੇ ਨਾਲ ਨਾੜੂ, ਫੇਸ ਕੁਆਲਿਟੀ ਦੇਖੋ ਜੀ, ਆਹ ਦੇਖੋ ਕਾਫੀ ਸੋਹਣੀ ਜਿਹੜੀ ਦੋਸਤੋ ਡਿੰਗੇ ਚੀਰ ਦੇ ਵਿੱਚ, ਟੇਢੇ ਕੱਟ ਦੇ ਵਿੱਚ ਮਗਰ ਕੱਟੀ ਆ, ਫੀਮੇਲ ਕਾਫ।
ਇਹ ਬੱਚੇ ਦੀ ਕੁਆਲਿਟੀ ਬਹੁਤ ਵਧੀਆ।
ਇਹ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਸਕਦੇ।
ਇਹ ਪੀ ਡੀ ਐਫ ਜਗਰਾਵਾਂ ਅਲਬਖਸ਼ ਜਿਹੜਾ ਸੀਗਾ, ਇਹ ਉਹਦੀ ਕੱਟੀ ਆ।
ਹਾਂਜੀ, ਲਓ ਜੀ, ਆਹ ਦੇਖੋ, ਠੀਕ ਆ ਜੀ। ਜਿੱਦਾਂ ਮਰਜ਼ੀ ਵੇਖੋ, ਠੰਡੇ ਧੀਰੇ ਪਸ਼ੂ ਦੀ ਨਿਸ਼ਾਨੀ, ਜਿੱਦਾਂ ਮਰਜ਼ੀ ਦੋਸਤੋ ਬਹਿ ਕੇ ਤੁਸੀਂ ਚਵਾਈ ਕਰ ਸਕਦੇ, ਜਿੱਥੇ ਮਰਜ਼ੀ ਬੱਚਾ ਲਾ ਕੇ ਵੀਰ ਨੇ ਡੱਕ ਲਈ, ਕੋਈ ਥਾਂ ਦਾ ਨਹੀਂ, ਕੋਈ ਓਪਰਾ ਨਹੀਂ ਗਾ, ਕੋਈ ਜਗ੍ਹਾ ਦਾ ਵੀ ਓਪਰਾ ਨਹੀਂ ਕਰਦਾ ਗਾ ਪਸ਼ੂ ਇਹੋ ਜਿਹਾ। niliravi ਦੀ ਜਿਹੜੀ ਦੋਸਤੋ ਇਹ ਵੀ ਖਾਸੀਅਤ ਹੈਗੀ ਆ, ਠੀਕ ਆ ਜੀ। ਪੰਜਾਬ ਦੀ ਗੱਲ ਕਰ ਲਈਏ ਤਾਂ ਇਹ ਪੰਜਾਬ ਤੋਂ ਬਾਹਰ ਵੀ ਕਿਸੇ ਵੀਰ ਨੇ ਖਰੀਦਣੀ ਹੈ ਤੇ ਕੋਈ ਜਗ੍ਹਾ ਦਾ ਓਪਰਾ ਨਹੀਂ ਹੋਊਗਾ, ਕੋਈ ਵੰਡ ਵੜੇਵੇਂ ਦਾ ਓਪਰਾ ਨਹੀਂ ਕਰਦਾ ਪਸ਼ੂ, ਜਿਹੜਾ ਪੱਠੇ ਵੀ ਚੱਕ ਲੈਂਦਾ, ਠੀਕ ਆ। ਤੇ ਇਹ ਜਿਹੜੀ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ, ਕੱਟੀ ਦੇ ਬਿਲਕੁਲ ਸਾਰ ਤੇ ਨਿਸ਼ਾਨ ਪ੍ਰੋਪਰ ਸਾਰੀਆਂ ਨਿਸ਼ਾਨੀਆਂ ਆ ਕਵਰ ਕਰਦੀ ਹੈ, ਠੀਕ ਹੈ ਜੀ। ਹਰਵੇਲ ਦੁੱਧ ਹੁਣ ਕਿੰਨਾ ਚਵਾ ਦਾਂਗੇ ਥੱਲਿਓਂ?
ਸੰਧੂ ਸਾਹਿਬ ਹੁਣ ਅੱਠ ਸਾਢੇ ਅੱਠ ਲੀਟਰ ਬੋਲ ਆਊਗਾ, ਬਾਕੀ ਗਿਆਰਾਂ ਬਾਰਾਂ ਦੀ ਚੁਆਈ ਜਿਹੜੀ ਹੈ ਕਰਾਊਗੀ ਨਾਰਮਲੀ।
ਬੌਲਾ ਹੀ ਆ, ਠੀਕ ਹੈ ਜੀ, ਠੀਕ ਹੈ ਜੀ। ਅੱਠ ਸੱਤ ਲੀਟਰ ਜਿਹੜਾ ਦੋਸਤੋ ਬੌਲੇ ਤੇ ਚੱਲਦੀ ਪਈ ਹੈ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ ਦਸੋਂ ਬਾਹਰ ਜਿਹੜਾ ਚੱਲੂਗੀ, ਠੀਕ ਆ, ਦਸੋਂ ਬਾਹਰ ਜਿਹੜਾ ਦੁੱਧ ਪਾਉਂਦੀ ਰਹੂਗੀ, ਠੀਕ ਆ। ਬਾਕੀ ਆਹ ਵੇਖੋ, ਠੀਕ ਆ, ਬੱਚਾ ਬਿਲਕੁਲ ਪਸਮਣ ਤੋਂ ਬਾਅਦ ਆਪਾਂ ਥਣ ਦਿਖਾ ਦਾਂਗੇ, ਕੋਈ ਦੋ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਵੀ ਕਰਵਾ ਦਿੰਦੇ ਆ, ਠੀਕ ਆ। ਦੇਖੋ ਜੀ, ਠੀਕ ਆ ਜੀ, ਧਾਰਾਂ ਮਾਰ ਕੇ ਕੁਝ ਆਪਾਂ ਤੁਹਾਨੂੰ ਦੋ ਤੋਂ ਚਾਰ ਚਾਰ ਧਾਰਾਂ ਮਾਰ।
ਆਹ ਵੇਖੋ ਜੀ, ਆ ਅਗਲੇ ਥਣਾਂ ਦੀਆਂ,
ਆਹ ਦੇਖੋ ਜਰਾ, ਆਹ ਦੇਖੋ ਜੀ, ਇਹ ਅਗਲੇ ਥਣਾਂ ਤੇ ਜਿਹੜੀ ਦੋਸਤੋ ਚਵਾਈ ਹੈਗੀ ਹੈ, ਠੀਕ ਆ ਜੀ।
ਇਹ ਅਗਲੇ ਥਣਾਂ ਦੀਆਂ ਜੀ।
ਆਹ ਦੇਖੋ, ਹਾਂ ਮਗਰਲੇ ਮਗਰਲੇ ਕਰਿਓ ਜੀ, ਆਹ ਦੇਖੋ
ਚੋਣ ਸੰਧੂ ਸਾਹਿਬ ਦੋਨੇ ਮੱਝਾਂ ਹੋਰ ਦੇ ਬਣਾਇਆ।
ਪੋਲੀ, ਠੀਕ ਆ, ਚਵਾਈ ਪੋਲੀ ਆ। ਬਾਕੀ ਅੱਠ ਸੱਤ ਅੱਠ ਸੱਤ ਲੀਟਰ ਬਿਲਕੁਲ ਜਿਹੜਾ ਦੋਸਤੋ ਹੁਣ ਬੌਲਾ ਚੱਲਦਾ ਪਿਆ, ਠੀਕ ਆ। ਕੋਈ ਦੂਜੇ ਤੀਜੇ ਦਿਨ ਦੇ ਵਿੱਚ ਤੁਸੀਂ ਨੋਟ ਕਰ ਲਿਓ, ਠੀਕ ਆ ਜੀ। ਬੱਚੇ ਦੇ ਨਾਲ ਨਾੜੂ ਆ, ਮਗਰ ਕੱਟੀ ਹੈ, ਕੱਟੀ ਕਾਫੀ ਖੂਬਸੂਰਤ ਆ, ਠੀਕ ਆ ਜੀ। ਇੱਕ ਸ਼ੌਂਕੀ ਵੀਰ ਜਿਹੜੇ ਆ ਦੋਸਤੋ ਬਿਲਕੁਲ ਕੱਟੀ ਖਰੀਦਦੇ ਆ, ਉਹਨਾਂ ਲਈ ਵੀ ਜਿਹੜੀ ਦੋਸਤੋ ਇਹ ਦਿਲਚਸਪ ਵਾਲੀ ਗੱਲ ਹੈਗੀ, ਮਗਰ ਕੱਟੀ ਬਹੁਤ ਵਧੀਆ ਹੈਗੀ, ਚੰਗੇ ਸੀਮਨ ਦੀ ਆ, ਚੰਗੇ ਬੁੱਲ ਦੀ ਆ।
ਦੋ ਮਿੰਟ ਲੈ, ਬੱਚਾ ਛੱਡ ਦੇ, ਲੈ ਮੈਨੂੰ ਫੜਾ ਦੇ ਦੇ ਬੱਚਾ ਬੰਦੇ ਉੱਥੇ
ਆਹ ਦੇ ਲਓ ਜੀ, ਬੰਨ ਦੋ ਬੰਨ ਦੋ ਬੱਚੇ ਨੂੰ ਇੱਧਰ ਬੰਨ ਦੋ,
ਗਾਂਹ ਕਰਦੀ ਗੁਰਪ੍ਰੀਤ ਅੱਗੇ।
ਠੀਕ ਹੈ ਜੀ। ਹਰਵੇਲ ਬਾਈ ਕੀ ਮੁੱਲ ਕਰਦੇ ਇਹਦਾ?
ਬਾਹਠ ਹਜ਼ਾਰ ਰੁਪਇਆ ਮੁੱਲ ਆ, ਤਾਂ ਬਾਕੀ ਉਹ 'ਚੋਂ ਥੋੜਾ ਬਹੁਤਾ ਮਾਨਤਾਨ ਆਪਾਂ ਕਰ ਦਾਂਗੇ।
ਹਾਂਜੀ ਠੀਕ ਹੈ ਜੀ। ਬਾਹਠ ਹਜ਼ਾਰ ਦੇ ਵਿੱਚੋਂ ਭਰਾਵੋ ਥੋੜਾ ਬਹੁਤਾ ਲੈਸ ਹੋ ਜਾਊਗੀ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਮੁੱਲ ਪਹਿਲਾਂ ਜਾਇਜ਼ ਆ ਦੋਸਤੋ, ਬਾਹਠ ਹਜ਼ਾਰ ਵੀਰ ਨੇ ਕੀਤਾ। ਬਾਕੀ ਚਵਾ ਚੰਗਾ ਲੱਗਾ ਮੱਝ ਦੇ, ਤੇ ਬਾਕੀ ਬਿਲਕੁਲ ਵਧੀਆ ਜੋੜੀ ਹੈਗੀ ਹੈ, ਠੀਕ ਆ। ਇੱਕ ਅਗਲੀ ਆ ਵੈੜ ਦੀ ਡਿਟੇਲ।
ਸੰਧੂ ਇਹ ਸੰਧੂ ਸਾਹਿਬ ਬਲੈਕ ਜਰਸੀ ਕਹਿ ਸਕਦੇ ਇਹਨੂੰ, ਥੋੜਾ ਮਿਕਸ ਆ ਤੇ ਬਾਕੀ ਚੰਗੀ ਆ ਇਹਦੀ ਕੁਆਲਿਟੀ।
ਅੱਛਾ ਜੀ, ਹਾਂ ਠੀਕ ਹੈ ਜੀ।
ਬਾਕੀ ਇਹਦਾ ਸੰਧੂ ਸਾਹਿਬ ਸੂਣ ਦਾ ਸੂਈ ਦਾ ਸਮਾਂ ਕੋਈ ਬਾਰਾਂ ਕੁ ਦਿਨ,
ਅੱਛਾ,
ਤਾਂ ਬੱਚਾ ਸੰਧੂ ਸਾਹਿਬ ਇਹਦਾ ਨਹੀਂ ਹੈਗਾ। ਆਪਾਂ ਪ੍ਰੋਪਰ ਵੀਡੀਓ ਨਾਲ ਦੇਵਾਂਗੇ ਸੂਈ ਦੀ, ਕਿੰਨੀ ਤਰੀਕ ਨੂੰ ਸੂਈ ਆ, ਜੋ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਕਰੀਬ
ਲਓ ਦੋਸਤੋ, ਬਾਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ, ਕ੍ਰੋਸਪਣ ਦੇ ਵਿੱਚ ਆ, ਠੀਕ ਹੈ, ਜਰਸੀ ਨਾਲ ਕ੍ਰੋਸਪਣ ਹੈਗਾ, ਤੁਸੀਂ ਆ ਵੇਖ ਸਕਦੇ ਜੇ। ਬਾਰਾਂ ਦਿਨਾਂ ਦੀ ਸੂਈ ਆ, ਦੁੱਧ ਹੈਗਾ ਦਸ ਕਿ ਤੋਂ ਬਾਹਰ ਬਾਰਾਂ।
ਕਰੀਬ ਬਾਰਾਂ ਦੇ ਲਗਭਗ ਜਿਹੜੀ ਹੁਣ ਇਹ ਚੱਲਣ ਡਈ ਆ ਤੇ ਚੰਗੀ ਥਣ ਦੀ ਕੁਆਲਿਟੀ ਲੱਗੀ ਆ, ਬਹੁਤ ਵਧੀਆ।
ਅੱਛਾ ਜੀ, ਲਓ ਜੀ। ਸੋ ਬਾਰਾਂ ਲੀਟਰ ਜਿਹੜਾ ਦੋਸਤੋ ਬਿਲਕੁਲ ਬਿਲਕੁਲ ਦੁੱਧ ਹਾਜ਼ਰ ਆ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ। ਤੇ ਪ੍ਰੋਪਰ ਜਿਹੜੀ ਆ ਦੋਸਤੋ ਇੱਕ ਵੀਡੀਓ ਤੁਹਾਨੂੰ ਮਿਲ ਜੂਗੀ, ਜਦੋਂ ਬਿਲਕੁਲ ਬਾਰਾਂ ਦਿਨ ਪਹਿਲਾਂ ਸੂਈ ਸੀਗੀ, ਬੱਚਾ ਇਹਦਾ ਜਿਹੜਾ ਮੌਜੂਦ ਸੀਗਾ ਨਾਲ, ਕੋਈ ਕਾਰਨ ਰਿਹਾ ਬੱਚਾ ਜਿਹੜਾ ਦੋਸਤੋ ਨਹੀਂ ਹੈਗਾ ਗਾ, ਹੁਣ ਮਰ ਗਿਆ, ਠੀਕ ਆ। ਤੇ ਫਿਲਹਾਲ ਵੈੜ ਤੁਸੀਂ ਆਪਦੀ ਤਸੱਲੀ ਨਾਲ ਚਵਾਈ ਕਰ ਸਕਦੇ, ਪਹਾੜੇ ਵੰਡੇ ਚਾਟ ਤੇ ਇਸੇ ਤਰ੍ਹਾਂ ਜਿਹੜੀ ਚਵਾਈ ਜਾਂਦੀ ਕੀਤੀ ਜਾਂਦੀ ਆ। ਬਾਕੀ
ਬਾਕੀ ਸਮਝੋ ਸੀਲ ਸਾਹਿਬ ਪੂਰੀ, ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠ ਜਾਓ।
ਹਾਂ
ਆਹ ਦੇਖੋ
ਲਓ ਜੀ, ਠੀਕ ਆ ਜੀ, ਵੀ ਠੰਡੀ ਧੀਰੀ ਆ, ਵੀ ਬਿਲਕੁਲ ਮੁੱਠੀ ਥਣ ਆਹ ਵੇਖੋ ਜੀ।
ਪੂਰੀ ਵਧੀਆ।
ਠੀਕ ਹੈ ਜੀ। ਤੇ ਕੀ
ਬਾਕੀ ਸੰਧੂ ਸਾਹਿਬ ਦੁੱਧ ਚੌਦਾਂ ਲੀਟਰ ਵੱਛੀ ਚਵਾ ਜੂਗੀ।
ਆ ਕੀ ਮੁੱਲ ਕਰ- ਰ- ਰਹੂਗਾ ਇਹਦਾ ਜੀ?
ਬਾਕੀ ਸੰਧੂ ਸਾਹਿਬ ਮੁੱਲ ਇਹਦਾ ਜਿਹੜਾ ਵਾ ਸੈਂਤੀ ਹਜ਼ਾਰ ਰੁਪਈਆ ਵਾ, ਮਾਨਤਾਨ ਕਰ ਦਾਂਗੇ।
ਹਾਂ, ਸੈਂਤੀ ਚੋਂ।
ਹਾਂਜੀ ਬਿਲਕੁਲ ਜੀ।
ਲਓ ਜੀ, ਸੈਂਤੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਲੈਸ ਛੋਟ ਛੱਪਾ ਹੋ ਜੂ ਮੌਕੇ ਤੇ, ਠੀਕ ਆ।
ਬਾਕੀ ਸੰਧੂ ਸਾਹਿਬ ਚੌਦਾਂ ਕੁ ਲੀਟਰ ਵੱਛੀ ਜਿਹੜਾ ਦੁੱਧ ਚਵਾ ਦੂਗੀ।
ਠੀਕ ਹੈ ਜੀ। ਹੂੰ ਬਾਰਾਂ ਕਿਲੋ ਜਿਹੜਾ
ਤੇ ਬਿਊਟੀ ਦੇ ਵਿੱਚ ਗੱਲ ਕਰੀਏ, ਇਹਦੀ ਸਨੱਪ ਦੀ ਗੱਲ ਕਰੀਏ, ਸੋਹਣ ਬੁਣਾ ਬਿਲਕੁਲ ਖੁਰਲੀ ਤੇ ਬੱਜੀ ਜਿਹੜੀ ਜੱਚਦੀ ਆ ਤੇ ਚੰਗੀ ਸ਼ੌਕੀਨ ਆ।
ਹਾਂ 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 ਇਹ ਬਿਲਕੁਲ ਭੋਡੀ ਆ ਦੋਸਤੋ, ਠੀਕ ਆ, ਭੋਡੀ ਆ, ਬੋਦੀ ਵਾਲੀ ਵੈੜ ਆ, ਕ੍ਰੋਸਪਨ ਦੇ ਵਿੱਚ ਆ, ਦੁੱਧ ਵੀ ਤਕਰੀਬਨ ਦੋਸਤੋ ਚੰਗੀ ਫੈਟ ਵਾਲਾ ਹੁੰਦਾ, ਨਾਰਮਲੀ ਸਾਰੇ ਵੀਰ ਆਪਾਂ ਜਾਣਦੇ ਆ, ਠੀਕ ਆ।
ਮੱਝਾਂ ਦੀ ਕੁਆਲਿਟੀ ਦਾ ਦੁੱਧ ਹੁੰਦਾ।
ਤੇ ਠੰਡੀ ਧੀਰੀ ਆ ਵੀ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਰੇਲੂ ਵੀਰ ਨੂੰ ਜਾਂ ਕਿਸੇ ਭੈਣ ਨੇ ਚਵਾਈ ਕਰਨੀ ਕੋਈ ਦਿੱਕਤ ਨਹੀਂ ਆਊਗੀ, ਠੀਕ ਆ। ਅਗਲੀ ਜਿਹੜੀ ਆਹ ਵੈੜ ਆਪਣੇ ਕੋਲ ਆ ਜੀ ਇਹ
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਵੈੜ ਸੂਣਾ, ਦਸ ਤੋਂ ਬਾਰਾਂ ਦਿਨ ਕੱਚੀ ਆ ਹਜੇ।
ਅੱਛਾ ਜੀ, ਦਸਾਂ ਬਾਰਾਂ ਦਿਨਾਂ ਦੀ ਕੱਚੀ, ਦੂਜਾ ਸੂਆ ਦੋਸਤੋ ਸੂਣਾ, ਠੀਕ ਆ। ਹਾਈਟ ਮੀਡੀਅਮ ਆ ਤੇ ਵੇਟ ਵੂਟ ਚੰਗਾ ਹੈਗਾ, ਠੀਕ ਆ ਜੀ।
ਵੇਟ ਚੰਗਾ, ਲੰਬਾਈ ਚੰਗੀ ਆ।
ਲੰਬਾਈ ਚੰਗੀ ਆ, ਵੇਲ ਵੀ ਸੋਹਣੀ ਆ ਤੇ ਉਚਾਈ ਕੱਦ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ। ਦੂਜਾ ਸੂਆ ਸੂਣਾ, ਠੀਕ ਹੈ ਜੀ। ਤੇ ਕੋਈ ਅੱਠ ਸੱਤ ਦਿਨ ਦਸ ਕੁ ਦਿਨ ਦਾ ਹਜੇ ਸਮਾਂ ਬਾਕੀ ਹੈ, ਬਾਕੀ ਲਾਹੇ ਪਈ ਆ। ਹਵਾਨਾ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲੈਣਾ, ਠੀਕ ਹੈ ਜੀ। ਤੇ ਬਿਲਕੁਲ ਤਿਆਰੀ ਕਰ ਲੂਗੀ ਅੱਗੇ ਅੱਠਾਂ ਦਸਾਂ ਦਿਨਾਂ ਦੇ ਵਿੱਚ।
ਬਾਕੀ ਸੰਧੂ ਸਾਹਿਬ ਬਣੂਗੀ ਬਹੁਤ ਚੰਗੀ, ਬਣਨ ਵੱਲੋਂ ਨਹੀਂ ਕੋਈ ਸ਼ੱਕ ਰਹਿੰਦਾ।
ਆਹ
ਥਣ ਦੀ ਕੁਆਲਿਟੀ ਬਹੁਤ ਵਧੀਆ।
ਬਿਲਕੁਲ ਜੀ।
ਥਣ ਦੀ ਆਪਾਂ ਸੰਧੂ ਸਾਹਿਬ ਗਰੰਟੀ ਦੇ ਸਕਦੇ ਹਾਂ, ਕੋਈ ਗਰੰਟੀ ਨਹੀਂ ਦਿੰਦਾ, ਪਰ ਇਹਦੀ ਥਣ ਦੀ ਗਰੰਟੀ ਦੇਵਾਂਗੇ ਤੇ ਇੱਕ ਨੰਬਰ ਚੁਆਈ ਨਿਕਲੂਗੀ।
ਆਹ ਇਹ ਤਿੱਪਣ ਤੁੱਪਣ ਐਨ ਓਕੇ ਰਿਪੋਰਟ।
ਤਿੱਪਣ ਤੁੱਪਣ ਬਹੁਤ ਵਧੀਆ, ਬਾਕੀ ਬਣੂਗੀ ਬਹੁਤ ਜ਼ਿਆਦਾ।
ਹੂੰ ਲਓ ਜੀ, ਸੋ ਗੱਭਣ ਪਸ਼ੂ ਆ ਦੋਸਤੋ, ਠੀਕ ਆ। ਟਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਂਦੀ ਆ, ਪਰ ਵੀਰਾਂ ਦਾ ਵੀ ਆਪਣੀ ਗਾਰੰਟੀ ਹੋਊਗੀ। ਸੂਣ ਤੱਕ ਵੀ ਜੇਕਰ ਆਪਾਂ ਦੋਸਤੋ ਗੱਲ ਕਰ ਲਈਏ ਨਾ ਵੀ ਟਿੱਪ ਕੇ ਕਈ ਵਾਰ ਹੁੰਦਾ ਵੀ ਕੋਈ ਥਣ ਵੱਧ ਘੱਟ ਨਿਕਲੇ, ਤੇ ਉਹਦੀ ਤਸੱਲੀ ਹੋਊਗੀ ਵੀ ਪੂਰੀ ਚਵਾਈ ਵਧੀਆ ਕਰਾ ਦੂਗੀ, ਠੀਕ ਆ। ਲਾਏ ਪਈ ਆ, ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜਾਊਗੀ, ਠੀਕ ਆ।
ਬਾਕੀ ਸੰਧੂ ਸਾਹਿਬ ਜਿਹੜੀ ਗਾਂ ਹੁੰਦੀ ਆ, ਇਹ ਅੱਗੇ ਵੀ ਮੈਂ ਹਰ ਵਾਰੀ ਗੱਲ ਕਰਦਾ ਸੰਧੂ ਸਾਹਿਬ, ਇਦਾਂ ਦੀ ਚੀਜ਼ ਹੁੰਦੀ ਕਿ ਰਾਤ ਚੀਜ਼ ਹੋਰ ਹੁੰਦੀ, ਦਿਨ ਨੂੰ ਚੀਜ਼ ਹੋਰ ਤਿਆਰ ਹੋ ਜਾਂਦੀ ਹੈ।
ਹਾਂਜੀ।
ਇਹ ਘੰਟਿਆਂ ਦੇ ਹਿਸਾਬ ਨਾਲ ਹੀ, ਯਾਨੀ ਕਿ ਦਿਨਾਂ ਦੇ ਹਿਸਾਬ ਨਾਲ ਤੁਰੀ ਆਉਂਦੀ ਹੈ।
ਤੇ ਕੀ ਮੁੱਲ ਰਹੂਗਾ ਹਰਵੇਲ ਬਾਈ ਦਾ?
ਸੰਧੂ ਸਾਹਿਬ ਇਹਦਾ ਵੀ ਛੱਤੀ ਹਜ਼ਾਰ ਰੁਪਈਆ, ਬਾਕੀ ਉਹਦੇ 'ਚ ਥੋੜ੍ਹਾ ਬਹੁਤਾ ਮਾਨਤਾਨ ਹੋਊਗਾ, ਛੋੜ ਛੱਪਾ।
ਹਾਂ ਹਾਂ
ਵੈਸੇ ਸੰਧੂ ਸਾਹਿਬ ਜਦੋਂ ਵੱਛੀ ਇਹ ਸੂੰਦੀ ਆ, ਪੰਤਾਲੀ ਹਜ਼ਾਰ ਰੁਪਈਏ ਦੀ ਵੱਛੀ ਆ।
ਬਿਲਕੁਲ। ਸੋ ਅੱਗੇ ਜਿਹੜੇ ਵੀਰ ਨੇ ਦੋਸਤੋ ਦੋ ਪੈਸੇ ਨਫਾ ਕੱਢਣਾ, ਚਾਹੇ ਵਪਾਰ ਦੀ ਲਾਈਨ ਦੇ ਵਿੱਚ ਵੀ ਖਰੀਦਣੀ ਹੈ, ਤੇ ਉਹਦੇ ਲਈ ਵੀ ਜਿਹੜੀ ਦੋਸਤੋ ਇਹ ਨਫੇ ਦੀ ਖੇਡ ਹੈਗੀ ਆ, ਠੀਕ ਆ। ਦੋ ਪੈਸੇ ਤੁਹਾਨੂੰ ਦੇਊਗੀ ਪੂਰੀ ਤਿਆਰੀ ਤੇ।
ਹੈਲੋ
ਇੱਕ ਦੋਸਤੋ ਸੈਕਿੰਡ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ ਆ ਬੂਰੀ ਝੋਟੀ ਦਿਖਾਉਣੇ ਆ, ਅਫਸਰ ਝੋਟੀ ਆ ਦੋਸਤੋ, ਠੀਕ ਆ। ਤੇ ਪੂਰੀ ਡਿਟੇਲ ਲੈ ਲੈਂਦੇ ਆ। ਹਰਵੇਲ ਭਾਈ, ਜਿੱਦਾਂ ਕਿ ਪੂਰੀ ਬੂਰੀ ਵੱਡੇ ਕੱਦ ਕਾਠ ਦੇ ਵਿੱਚ ਝੋਟੀ ਆ, ਕੀ ਡਿਟੇਲ ਇਹਦੀ?
ਸੰਧੂ ਸਾਹਿਬ ਇਹ ਬੂਰੀ ਆ ਬਿਲਕੁਲ, ਇਹਦੇ ਤੋਂ ਆਪਾਂ ਗੱਲ ਕਰੀਏ ਪੰਜ ਕਲਿਆਣੀ ਬੂਰੀ ਕਹਿ ਸਕਦੇ ਇਹਨੂੰ, ਕਿਉਂਕਿ ਇਹਦੀ ਅੱਖ ਨਹੀਂ ਨੀਲੀ, ਇਹਦੇ ਚਾਰੇ ਪੈਰ ਧੋਤੇ ਆ ਤੇ ਇਹਦਾ ਜਿਹੜਾ ਮੂੰਹ ਤੇ ਨਿਸ਼ਾਨ ਆ ਠੋਡੀ ਤੇ ਆ।
ਹਾਂ ਹਾਂ ਆ ਹੂੰ ਮੱਥਾ ਬੱਲ ਆ ਗਿਆ।
ਤੇ ਇਹਦੇ ਵਿੱਚੋਂ ਆਪਾਂ
ਬਾਕੀ ਅੱਖਾਂ ਨੂੰ ਛੱਡ ਕੇ ਦੋਸਤੋ ਸਾਰੀ, ਜੇਕਰ ਮਾਰਕਿੰਗ ਦੀ ਗੱਲ ਕਰ ਲਈਏ ਤਾਂ ਮਾਰਕਿੰਗ ਸਾਰੀ ਹੈਗੀ ਆ, ਇਕੱਲੀਆਂ ਅੱਖਾਂ ਨੂੰ ਛੱਡ ਕੇ। ਤੇ ਨੀਲੀ ਦੇ ਵਿੱਚ ਵੀ ਇਹਨਾਂ ਦਾ ਵੀ ਆਪਾਂ ਨਹੀਂ ਪਾਉਂਦੇਗੇ ਜਾਂ ਰਾਵੀ 'ਚ ਨਹੀਂ ਪਾਉਂਦੇ, ਵੀ ਪੰਜ ਕਲਿਆਣੀ ਕਹਿ ਦਿੰਦੇ ਆ, ਬੂਰੀ ਪੰਜ ਕਲਿਆਣੀ ਆ।
ਜਿਹੜਾ ਨੀਲੀ ਦੇ ਵਿੱਚ ਆਪਾਂ ਇਹਦੇ ਤੋਂ ਬੱਚੇ ਪਿਓਰ ਲੈ ਸਕਦੇ ਹਾਂ।
ਹਾਈਟ ਕੱਦ ਵੀ ਤੁਸੀਂ ਇੱਕ ਆਈਡੀਆ ਰੱਖ ਕੇ ਆਇਓ ਵੀ ਫੁੱਲ ਵੱਡੀ ਹਾਈਟ ਕੱਦ ਵਾਲੀ ਝੋਟੀ ਜਿਹੜੀ ਆਪਾਂ ਲੈਣ ਚੱਲੇ ਆ, ਠੀਕ ਆ।
ਜਿੰਨੇ ਵੀ ਸੰਧੂ ਸਾਹਿਬ ਪਸ਼ੂ ਘਰੇ ਬੱਝੇ ਸਾਰਿਆਂ ਨਾਲ ਇਹਦੀ ਲੈਂਥ ਲੰਬਾਈ ਜ਼ਿਆਦਾ,
ਠੀਕ। ਬਾਕੀ ਪੂਛ ਤੁਸੀਂ ਨਾਰਮਲੀ ਵੇਖ ਕੇ ਚੈੱਕ ਕਰੋ, ਜਿਵੇਂ ਨਾ ਪਸ਼ੂ ਆਪਾਂ ਵੇਖਦੇ ਆ ਨੀਲੀ ਦੇ ਵਿੱਚ, ਰਾਵੀ ਦੇ ਵਿੱਚ ਦੋਸਤੋ ਪਸ਼ੂ ਕਾਫੀ ਲੰਬੀ ਪੂਛ ਤੇ ਬਿਲਕੁਲ ਜਿਵੇਂ ਵਿਹੜਾ ਸੁੰਬਰਦੀ ਜਾਂਦੀ ਹੈ ਵੀ ਉਹ ਗੱਲਬਾਤ ਆ।
ਬਿਲਕੁਲ ਧਰਤੀ ਨੂੰ ਟੱਚ ਹੁੰਦੀ ਆ ਤੇ ਤਿਲ ਵੀ ਆ ਇਹਦੇ ਪੂਰੇ ਤਿਲਾਂ ਵਾਲੀ ਬੂਰੀ, ਤਾਂ ਇੱਕ ਚੰਗੀ ਝੋਟੀ ਬਣ ਕੇ ਤਿਆਰ ਹੋਊਗੀ, ਵੱਡੀ ਮੱਝ।
ਹਾਂ ਲਓ ਜੀ, ਠੀਕ ਆ ਜੀ।
ਬਾਕੀ
ਉਮਰ ਏਜ ਕਿੰਨੀ ਕਹਿੰਦੀ?
ਇਹ ਸੰਧੂ ਸਾਹਿਬ ਕਰੀਬ ਕੋਈ ਸਾਢੇ ਤਿੰਨ ਚਾਰ ਦਿਨ ਨੀਅਰ ਅਬਾਊਟ ਹੋਊਗੀ, ਬਣੀ ਨਹੀਂ ਆ ਤੇ ਕੁਛ ਨਹੀਂ, ਨਹੀਂ ਨਹੀਂ ਇਹ ਆਈ ਨਹੀਂ ਹੋਈ।
ਸਾਢੇ ਤਿੰਨ ਚਾਰ, ਪਰ ਬਣੀ ਨਹੀਂ ਹੈ। ਹੁਣ ਕੋਈ ਅੱਗੇ ਕੁਝ ਪੁੱਛਿਆ ਕੋਈ ਆਈ? ਹਾਂ
ਸੰਧੂ ਸਾਹਿਬ ਮੈਂ ਅੱਗੇ ਵੀ ਕਈ ਵਾਰ ਗੱਲ ਕਰਦਾ ਹੁੰਦਾ, ਛੋਟੀਆਂ ਛੋਟੀਆਂ ਕਮੀਆਂ ਹੁੰਦੀਆਂ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਆਪਾਂ ਨਹੀਂ ਪੂਰੀਆਂ ਕਰਦੇ, ਜਿਹੜਾ ਆਪਾਂ ਧਿਆਨ ਨਹੀਂ ਦਿੰਦੇ, ਪਸ਼ੂ ਸਾਇਲੈਂਟ ਹੀਟ ਕੱਢਦਾ ਤੇ ਆਪਾਂ ਨੂੰ ਬਹੁਤੇ ਭਰਾਵਾਂ ਨੂੰ ਪਤਾ ਹੀ ਨਹੀਂ ਲੱਗਦਾ।
ਹਾਂਜੀ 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 ਬਿਲਕੁਲ, ਹਾਂਜੀ ਹਾਂ ਹੂੰ ਠੀਕ ਹੈ ਜੀ।
ਤਾਂ ਪਸ਼ੂ ਦੇ ਵਿੱਚ ਚੌਵੀ ਘੰਟੇ ਰਹਿਣਾ ਪੈਂਦਾ।
ਹਾਂ ਅੱਛਾ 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 ਬਿਲਕੁਲ ਜੀ। ਸੋ ਬਾਕੀ ਝੋਟੀ ਦੋਸਤੋ ਪਲੀ ਆ, ਚੰਗੀ ਸੰਭੀ ਝੋਟੀ ਆ, ਹਾਈਟ ਕੱਦ ਪੂਰੀਆਂ ਛੱਕਾਂ ਤੋੜਨ ਵਾਲੀ ਗੱਲਬਾਤ ਆ, ਵੀ ਕੋਈ ਇਹ ਨਹੀਂ ਕਹਿ ਸਕਦਾ ਵੀ ਕੋਈ ਦਰਮਿਆਨੀ ਹਾਈਟ, ਹਾਈਟ ਕੱਦ ਦਾ ਬਿਲਕੁਲ ਭੁਲੇਖੇ ਕੱਢ ਚੀਜ਼ ਆ।
ਜਦੋਂ ਸੰਧੂ ਸਾਹਿਬ
ਤੇ ਬੰਨ ਵੱਲੋਂ ਥੋੜ੍ਹੀ ਜਿਹੀ ਜਿਹੜੀ ਆ ਦੋਸਤੋ ਅੱਗੇ ਪਿੱਛੇ ਹੋਈ ਪਈ ਆ ਕਸਰ, ਠੀਕ ਆ।
ਜਦੋਂ ਇਹ ਬਣ ਕੇ ਤੇ
ਤੇ ਜੇ ਬਣੀ ਹੁੰਦੀ ਤਾਂ ਪਹਿਲਾ ਸੂਆ ਦੋਸਤੋ ਸੂ ਕੇ ਬਿਲਕੁਲ ਰੈਡੀ ਹੋਣਾ ਸੀਗਾ। ਵੱਡੀ ਝੋਟੀ, ਤਿਲਾਂ ਵਾਲੀ ਬੂਰੀ, ਕੋਈ ਵੀਰ ਪੰਜ ਕਲਿਆਣੀ ਮੰਨ ਸਕਦਾ। ਮਾਰਕਿੰਗ, ਚਾਰੇ ਪੈਰ ਧੋਤੇ ਆ, ਪੂਛ ਵਾਈਟ, ਤੇ ਆਹ ਥਣ ਤੁਹਾਨੂੰ ਦਿਖਾਉਣੇ ਆ ਜੀ।
ਆਹ ਦੇਖੋ ਜੀ, ਠੀਕ ਥਣ ਤੁਹਾਨੂੰ ਪ੍ਰੋਪਰ ਜਿਹੜੇ ਦੋਸਤੋ ਚਾਰ ਥਣ, ਪੰਜਵਾਂ ਕੋਈ ਥਣ ਨਹੀਂ ਹੈਗਾ ਕਿ ਚਾਰ ਥਾਣਾ ਵਿੱਥੀ ਸੋਹਣੀ ਆ, ਝੋਲੀ ਆ।
ਸੰਧੂ ਸਾਹਿਬ ਆਹ ਦੇਖੋ, ਚੈੱਕ ਕਰੋ ਸੰਧੂ ਸਾਹਿਬ, ਇੱਕ ਚੀਜ਼ ਚੈੱਕ ਕਰਾ ਦਿਓ।
ਆਹ ਲੈ,
ਚਲੋ ਆਪਾਂ ਵੀ ਹੁਣੀ ਦੇਖੀ ਆ, ਝੋਟੀ ਹੀਟ ਦੇ ਵਿੱਚ ਹੈ, ਇੱਧਰ ਦੇਖੋ ਬਿਲਕੁਲ।
ਹਾਂ ਲਓ ਜੀ, ਆਹ ਦਿਖਾਓ। ਠੀਕ ਹੈ ਜੀ।
ਆਹ ਦੇਖੋ ਜੀ, ਆਹ ਗੁਰਪ੍ਰੀਤ ਨੇ ਡੱਕੀ ਹੀਟ ਦੇ ਵਿੱਚ ਆ।
ਸੋ ਹੀਟ ਦੇ ਵਿੱਚ ਆ ਦੋਸਤੋ, ਆਹ ਦੇਖੋ, ਠੀਕ ਆ। ਤਾਰਾਂ ਬਿਲਕੁਲ ਉਸੇ ਤਰ੍ਹਾਂ ਲੱਗੀਆਂ ਨੇ, ਬਿਲਕੁਲ ਸਾਫ਼ ਤਾਰਾਂ, ਠੀਕ ਹੈ ਜੀ, ਬਿਲਕੁਲ ਸਾਫ਼ ਤਾਰਾਂ ਲੱਗੀਆਂ ਨੇ।
ਆਹ ਦੇਖੋ ਜੀ, ਅੱਗੇ ਉਹੀ ਕਾਕਾ ਉਹਦੇ। ਆਹ ਦੇਖੋ ਜੀ,
ਤੇ ਮਾਲੀ ਤੋਂ ਜੇ ਕਰਾਸ ਹੋ ਗਈ ਤਾਂ ਦੋਸਤੋ ਬਿਲਕੁਲ ਪੱਕੇ ਭਾਂਡੇ ਪੈ ਜਾਊ, ਜਿਵੇਂ ਪੰਜਾਬੀ 'ਚ ਆਪਣੇ ਵਰਡ ਹੈਗੇ ਆ, ਲਫ਼ਜ਼ ਆ ਵੀ ਪੱਕੇ ਭਾਂਡੇ ਪੈ ਜੂਗੀ।
ਆਹ ਦੇ ਬਿਲਕੁਲ ਸੰਧੂ ਸਾਹਿਬ ਹੀਟ ਦੇ ਵਿੱਚ ਆ। ਚਲੋ ਪਰਮਾਤਮਾ ਕਰੇ ਕਿ ਅੱਗੇ ਚਲੋ ਜਿਹਦੇ ਵੀ ਕਰਮਾਂ 'ਚ ਹੋਵੇ।
ਹਾਂ ਹਾਂਜੀ,
ਤਾਂ ਸੰਧੂ ਸਾਹਿਬ ਆਪਾਂ ਇਹਨੂੰ ਕ੍ਰਾਸ ਕਰਾਵਾਂਗੇ ਹੁਣ ਥੋੜੀ ਦੇਰ ਤੱਕ, ਡਾਕਟਰ ਸਾਹਿਬ ਵੀ ਆਏ ਆ।
ਠੀਕ ਹੈ ਜੀ। ਸੋ ਪ੍ਰੋਪਰ ਹੀਟ ਵੀ ਕੱਢਦੀ ਆ ਦੋਸਤੋ। ਕਈ ਨਾ ਅਗਲੇ ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ, ਕਦੇ ਸਮੇਂ ਤੇ ਮਾਲੀ ਨਹੀਂ ਮਿਲਦਾ, ਕਿਤੇ ਏ ਆਈ ਨਹੀਂ ਹੋ ਪਾਉਂਦੀ ਸਮੇਂ ਤੇ, ਠੀਕ ਆ, ਉਹ ਕਈ ਕਾਰਨ ਰਹਿ ਜਾਂਦੇ ਆ।
ਹੂੰ ਆਹ ਦੇਖੋ ਸੰਧੂ ਸਾਹਿਬ, ਆਹ ਚਲੋ ਕੁਦਰਤ ਕੁਦਰਤੀ ਚੀਜ਼ ਆ, ਆ ਇਹਨੇ ਬਿਲਕੁਲ ਰਿੰਗੀ ਨਹੀਂ ਆਏ ਕਿਉਂਕਿ ਇਹਦੀ ਗੂੰਗੀ ਹੀਟ ਆ, ਬਿਲਕੁਲ ਬੋਲਾ ਠੇਕ ਕਹਿ ਸਕਦੇ ਆ।
ਹਾਂ ਬਿਲਕੁਲ, ਹਾਂ
ਹੁਣ ਆਪਾਂ ਨੂੰ ਵੀ ਨਹੀਂ ਪਤਾ ਲੱਗਣਾ, ਸਿਰਫ ਆਪਾਂ ਇੱਕ ਵੀਡੀਓ ਬਣਾਉਣ ਦਾ ਕਰਕੇ ਤਾਂ ਇਹ ਚੀਜ਼ ਆਪਣੇ ਨਿਗਾਹ ਚਲੀ ਗਈ।
ਹਾਂ, ਤਸੱਲੀ ਨਾਲ ਥੋੜੀ ਨਿਗਾਹ ਚਲੀ ਗਈ।
ਉਹ ਵੀ ਇੱਕ ਆਪਾਂ ਇਹਨੂੰ ਚੈੱਕ ਕਰਾਉਣਾ ਸੀਗਾ ਕਿ ਥਣ ਵਿਖਾਉਣੇ ਦੀ।
ਹਾਂ ਹਰਵੇਲ, ਕੀ ਮੁੱਲ ਕੀ ਰਹੂਗਾ ਝੋਟੀ ਦਾ?
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਸਾਢੇ ਅਠੱਤੀ ਹਜ਼ਾਰ ਰੁਪਈਆ ਵਿੱਚੋਂ ਛੋੜ ਹੋਊਗੀ।
ਸਾਢੇ ਅਠੱਤੀ ਚੋਂ।
ਬਿਲਕੁਲ ਜੀ।
ਲਓ ਵੀ ਦੋਸਤੋ, ਸਾਢੇ ਅਠੱਤੀ ਹਜ਼ਾਰ ਦੇ ਵਿੱਚ ਬਣੀ ਪੱਤਰੀ ਫੁੱਲ ਵੱਡੀ ਹਾਈਟ ਕੱਦ ਵਾਲੀ ਤੁਹਾਨੂੰ ਇਹ ਝੋਟੀ ਮਿਲਣੀ ਆ।
ਤੇ ਸੰਧੂ ਸਾਹਿਬ ਆਪਾਂ ਏ ਆਈ ਕਰਾ ਦਿੰਦੇ ਹੁਣੇ।
ਤੇ ਬਿਲਕੁਲ ਜੇ ਜ਼ਿਆਦਾ ਨਹੀਂ ਦੋਸਤੋ ਕਹਿੰਦੇ, ਅੱਜ ਦੇ ਹਿਸਾਬ ਨਾਲ ਆਪਾਂ ਬਾਜ਼ਾਰ ਵੇਖੀ ਤੇ ਲੱਖ ਲੱਖ ਰੁਪਈਏ ਦੀ ਝੋਟੀ ਮੱਝ ਇਹੋ ਜਿਹੀ ਵਿਕਦੀ ਆ, ਜਦੋਂ ਬਿਲਕੁਲ ਬੱਤਰ ਤੇ ਹੁੰਦੀ ਆ, ਬਿਲਕੁਲ ਸੂਣ ਦਾ ਨੇੜ ਹੁੰਦਾ, ਠੀਕ ਆ।
ਸੰਧੂ ਸਾਹਿਬ ਇਹ ਝੋਟੀ ਸੂ ਕੇ ਮੈਂ ਕਹਿੰਦਾ ਡੇਢ ਲੱਖ ਦੀ ਆ, ਜਿੰਨੀ ਇਹਦੀ ਹਾਈਟ ਆ, ਕੁਆਲਿਟੀ ਆ ਬਹੁਤ ਸੋਹਣੀ ਆ, ਸਨੱਪ ਬਹੁਤ ਵਧੀਆ।
ਬਿਲਕੁਲ ਜੀ ਬਿਲਕੁਲ। ਹਾਈਟ ਕੱਦ ਦੀ ਸੋਹਣੀ ਹੈ, ਬਾਕੀ ਸਿੰਗੀ ਬਹੁਤ ਸੋਹਣੀ ਹੈ, ਠੀਕ ਆ। ਇੱਕ ਦੋਸਤੋ ਲਾਸਟ ਦੇ ਵਿੱਚ ਹੋਰ ਤੁਹਾਨੂੰ ਵਿਖਾਉਣੇ, ਇੱਕ ਵੀਰ ਨੇ ਜਾਦੂਗਰ ਲਿਆਂਦਾ, ਠੀਕ ਹੈ ਜੀ, ਨੀਲੀ ਦਾ ਜਾਦੂਗਰ ਆ ਵੇਖੋ,
ਸੰਧੂ ਸਾਹਿਬ ਇਹ ਬਾਬਰ ਦਾ ਬੱਚਾ।
ਠੀਕ ਹੈ ਜੀ। ਬਾਬਰ ਦਾ ਬੱਚਾ ਦੋਸਤੋ, ਮੇਲ ਕਾਫ ਕੱਟਾ ਹੈਗਾ, ਠੀਕ ਹੈ ਜੀ। ਤੇ ਉਮਰ ਤੁਸੀਂ ਆਪ ਹੀ ਦੇਖ ਲਓ, ਖੀਰਾ ਕੱਟਾ ਹੈ ਬਿਲਕੁਲ, ਉਮਰ ਥੋੜੀ ਜਿਹੀ ਕੋਈ ਸਾਲ ਦੇ ਲਗਭਗ ਨੇੜੇ ਹੋਊਗਾ, ਠੀਕ ਹੈ।
ਬਾਕੀ ਸੰਧੂ ਸਾਹਿਬ ਇਹਦਾ ਜੁੱਸਾ ਵੇਖੋ ਕਿੰਨਾ ਖੁੱਲਾ ਵਾ।
ਹੂੰ ਠੀਕ ਹੈ ਜੀ।
ਅੱਗੇ ਕਰੀ ਗੁਰਪ੍ਰੀਤ, ਖਿੱਚ ਮਾੜਾ ਉਹਨੂੰ।
ਪੇਟ ਪੂਟ ਵਾਲੇ ਪਾਸਿਓਂ, ਢਿੱਡ ਵਾਲੇ ਪਾਸਿਓਂ ਜਿਹੜਾ ਢਿੱਲਾਪਣ ਦੋਸਤੋ ਬਹੁਤ ਬਾਡੀ ਦੇ ਵਿੱਚ ਵੱਧ ਹੈਗਾ, ਢਿੱਲਾਪਣ ਤੁਸੀਂ ਵੇਖੋਗੇ ਕਾਫੀ ਪਤਲੇ ਪਿੰਡੇ ਦਾ ਤੇ ਟੇਢੇ ਕੱਟ ਦੇ ਵਿੱਚ ਬਿੱਲੀ ਮਨਕਣੀ ਅੱਖ ਤੇ ਮਾਰਕਿੰਗ ਜਿਹੜੀ ਦੋਸਤੋ ਚਾਰੇ ਪੈਰ ਤੋਂ ਆ ਵੇਖੋ।
ਚਾਰੇ ਪੈਰਾਂ ਦੇ ਆ ਸੰਧੂ ਸਾਹਿਬ ਤੇ ਪਿੱਛੇ
ਲਓ ਜੀ, ਹਰਵੇਲਾ ਸਾਲ ਕਦਾ ਆਊਗਾ?
ਸੰਧੂ ਸਾਹਿਬ ਸਾਲ ਦੇ ਨੀਅਰ ਅਬਾਊਟ ਹੈਗਾ ਇਹ ਵੀ।
ਆਹ ਜੀ,
ਬਾਕੀ ਇੱਕ ਚੀਜ਼ ਬਣੂਗੀ, ਕੁਆਲਿਟੀ ਆ ਇਹਦੇ 'ਚ, ਚੰਗੇ ਖੁੱਲੇ ਜੱਸੇ ਦਾ ਬਿਲਕੁਲ ਜਿਹੜਾ ਢਿੱਡ ਦੇਖ ਸਕਦੇ ਤੁਸੀਂ ਜੇ ਬਿਲਕੁਲ ਜੀ।
ਹਾਂ ਢਿੱਲ ਢੁੱਲ ਮਾਲੀ ਚ ਪੂਰੀ ਰਹੂਗੀ ਹੈ। ਹਾਂ ਲੈ
ਤੇ ਆ ਦੇਖੋ ਡਿੰਗਾ ਕੱਟ ਆ, ਬਿੱਲੀ ਮਣਕੀ ਅੱਖ ਸਭ ਤੋਂ ਚੰਗੀ ਚੀਜ਼ ਸੰਧੂ ਸਾਹਿਬ।
ਠੀਕ ਹੈ ਜੀ, ਟੇਢੇ ਕੱਟ ਦੇ ਵਿੱਚ ਬਿੱਲੀ ਮਨਕੀ ਅੱਖ, ਬਿਲਕੁਲ ਨੇੜੇ ਤੋਂ ਰਾਉਂਡ ਕਰ ਲਿਆ।
ਸਿੰਗੀ ਦੇਖੋ ਕਿੰਨੀ ਸੋਹਣੀ ਲੱਗੀ ਇਹਨੂੰ, ਬਿਲਕੁਲ ਗੁਲਾਈ ਕਰਨੀ ਸ਼ੁਰੂ ਕਰਤੀ ਹੈ।
ਆਹ ਵੇਖੋ ਗੁਲਾਈ ਕਰਨੀ ਸ਼ੁਰੂ ਕਰਤੀ। ਹਾਂ
ਤਾਂ ਮਹਾਰਾਜ ਚਲੋ
ਹਾਂ
ਅੱਗੇ ਜਿਹੜਾ ਵੀ ਭੈਣ ਭਰਾ ਲੈ ਕੇ ਜਾਂਦਾ ਵਾਧੇ ਬੰਦਾ ਵਾ।
ਹਾਂ
ਇਹ ਬਾਬਰ ਦਾ ਬੱਚਾ ਸੰਧੂ ਸਾਹਿਬ।
ਠੀਕ ਹੈ ਜੀ, ਬਾਬਰ ਦਾ ਬੱਚਾ, ਬਾਬਰ ਬੁੱਲ ਦਾ ਜਿਹੜਾ ਦੋਸਤੋ ਇਹ ਬੱਚਾ, ਠੀਕ ਆ।
ਸੋ
ਠੀਕ ਆ। ਸੋ ਬਹੁਤ ਵੀਰਾਂ ਦੀਆਂ ਡਿਮਾਂਡਾਂ ਹੁੰਦੀਆਂ ਦੋਸਤੋ, ਹਰ ਇੱਕ ਤਰ੍ਹਾਂ ਦਾ ਪਸ਼ੂ ਹਰ ਇੱਕ ਵੀਰ ਨੇ ਕਿਤੇ ਨਾ ਕਿਤੇ ਖਰੀਦਣਾ ਹੁੰਦਾ ਤੇ ਧਿਆਨ ਦੇ ਵਿੱਚ ਲਿਆਤਾ ਦੋਸਤੋ niliravi ਦਾ ਜਿਹੜਾ ਕੱਟਾ ਵੀਰ ਦੇ ਕੋਲ ਹੈ, ਟੇਢੇ ਕੱਟ ਦੇ ਵਿੱਚ, ਠੀਕ ਆ, ਹਰਵੇਲ ਦੇ ਕੋਲ, ਤੇ ਬਾਬਰ ਦਾ ਬੱਚਾ ਟੇਢੇ ਕੱਟ ਦੇ ਵਿੱਚ, ਠੀਕ ਆ ਜੀ। ਬਹੁਤ ਸੋਹਣੀ ਜਿਹੜੀ ਸ਼ਾਨ ਹੁੰਦੀ ਹੈ ਦੋਸਤੋ ਟੇਢੇ ਕੱਟ ਦੀ ਆ, ਵੇਖੋ।
ਸੰਧੂ ਸਾਹਿਬ, ਇਹਦੀ ਮਾਂ ਵੀ ਆਪਾਂ ਦਿਖਾ ਸਕਦੇ ਹਾਂ, ਭੈਣ ਭਰਾ ਕੋਈ ਦੇਖਣਾ ਚਾਹੁੰਦੇ ਹੋਣਗੇ, ਸਤਾਰਾਂ ਲੀਟਰ ਤੇ ਚੱਲਣ ਦੀ ਆ।
ਅੱਛਾ, ਸਤਾਰਾਂ ਤੇ ਇਹਦੀ ਕੀ ਮੰਗ ਕਰਦੇ ਆ ਜੀ?
ਬਿਲਕੁਲ ਜੀ। ਸੰਧੂ ਸਾਹਿਬ, ਇਹਦਾ ਫੋਨ ਤੇ ਹੀ ਆਪਾਂ ਰੇਟ ਕਰਾਂਗੇ।
ਅੱਛਾ, ਫੋਨ ਤੇ ਹੋ ਜਾਏਗਾ, ਠੀਕ ਆ।
ਬਿਲਕੁਲ ਜੀ। ਹਾਂਜੀ।
ਸੋ ਮੁੱਲ ਜਿਹੜਾ ਪੈ ਜਾਂਦਾ ਵੀ ਫੋਨ ਤੇ ਕਰਾਂਗੇ, ਠੀਕ ਆ ਦੋਸਤੋ। ਬਾਕੀ ਕੱਟਾ ਚੰਗਾ, ਠੀਕ ਆ, ਜਿਹੜੇ ਵੀਰ ਨੇ ਘਰੇਲੂ ਨੇ ਰੱਖਣਾ ਘਰੇ ਸਾਂਭ ਸੰਭਾਲ ਵਾਸਤੇ ਪਸ਼ੂਆਂ ਦੇ ਵਿੱਚ ਤੁਸੀਂ ਰੱਖ ਸਕਦੇ ਜੀ। ਬੋਲ ਕੇ ਨੰਬਰ ਹਰਵੇਲ ਬਾਈ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ ਪਿੰਡ ਜੋੜ ਸਿੰਘ ਵਾਲੇ ਤੋਂ, ਤੇ ਪਸ਼ੂ ਅੱਜ ਜਿੰਨੇ ਦਿਖਾਤੇ ਆਪਦੀ ਨਰਕ ਪਰਖ ਤਸੱਲੀ ਕਰ ਲਿਓ। ਆਨਲਾਈਨ ਮੰਗਵਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।